ਅੱਜ ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਰਣਬੀਰ ਸਿੰਘ ਆ ਜੀ।
ਕਿਹੜਾ ਪਿੰਡ?
ਮੁੰਡਾ ਪਿੰਡ ਆ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਪਿਛਲੇ ਕਰੀਬ ਵੀਹ ਬਾਈ ਦਿਨ ਤੋਂ ਅਹ, ਖੇਤਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ ਤੇ ਅਜੇ ਵੀ ਜਿਹੜੀ ਪਾਣੀ ਦੀ ਮਾਰ ਹੈ ਇਹ ਰੁਕ ਨਹੀਂ ਰਹੀ?
ਇਹ ਜੀ ਇਹ ਤੇ ਬਿਲਕੁਲ ਕਹੀਏ ਨਾ ਜੇ ਹੜ੍ਹ ਆਏ ਆ ਨਾ, ਹੜ੍ਹ ਨਹੀਂ ਆਏ, ਇਹ ਤੇ ਸਰਕਾਰਾਂ ਦੀ ਨਾਕਾਮੀ ਆ। ਸਾਡਾ ਇੱਧਰ ਕਰੀਬ ਪੰਜ ਹਜ਼ਾਰ ਪਚਵੰਜਾ ਸੌ ਦੇ ਏਕੜ ਦੇ ਕਰੀਬ ਜ਼ਮੀਨ ਆ ਗਿਆਰਾਂ ਦਸ ਗਿਆਰਾਂ ਪਿੰਡਾਂ ਦੀ। ਇਹਦੇ ਨਾਲੋਂ ਵੱਧ ਪੈਂਹਠ ਸੌ ਕਿੱਲਾ ਜ਼ਮੀਨ ਆ ਜਿਹੜੀ ਝੀਲ ਦੇ ਉੱਤੇ ਬਰਡ ਸੈਂਚੁਰੀ ਦੇ ਉੱਤੇ ਰੱਖੀ ਗਈ ਆ। ਉਹ ਰੱਖੀ ਇਸ ਕਰਕੇ ਗਈ ਪਾਣੀ ਸਟੋਰ ਕਰਨ ਲਈ, ਪਰ ਉਹ ਖਾਲੀ ਆ। ਉੱਥੇ ਚੁਤਾਲੀ ਹਜ਼ਾਰ ਕਿਊਸਕ ਪਾਣੀ ਆ, ਸਾਡੇ ਇੱਥੇ ਨੌਂ ਲੱਖ ਦੇ ਕਰੀਬ ਪਾਣੀ ਅਟਿਆ ਪਿਆ ਵਾ। ਉਹ ਜ਼ਮੀਨ ਜ਼ਿਆਦੀ ਆ ਜਿੱਥੇ ਗੌਰਮੈਂਟ ਪਾਣੀ ਖਿਲਾਰ ਸਕਦੀ, ਸਟੋਰ ਕਰ ਸਕਦੀ ਆ। ਪਰ ਇਹ ਆ ਕਿ ਉੱਥੇ ਸਟੋਰ ਕਰਨ ਦੀ ਬਜਾਏ ਇਹਨਾਂ ਨੂੰ ਇਹ ਆ ਕਿ ਇੱਥੇ ਥੋੜ੍ਹਾ ਬਹੁਤਾ ਮੁਆਵਜ਼ਾ ਦੇ ਕੇ ਇਹਨਾਂ ਨੂੰ ਪਾਸੇ ਕਰ ਦਾਂਗੇ ਤੇ ਪਾਣੀ ਇੱਥੇ ਹੀ ਰੋਕ ਲਓ ਤੇ ਝੀਲ ਦੀ ਸਫਾਈ ਤੇ ਜ਼ਿਆਦਾ ਪੈਸਾ ਲੱਗਦਾ ਵਾ। ਹਰ ਗੌਰਮੈਂਟ ਅਗਲੀ ਤੇ ਥਾਪੜ ਕੇ ਤੇ ਚੱਲ ਜਾਂਦੀ ਆ। ਜੇ ਕਰਦੇ ਆ ਤੇ ਨਹਿਰਾਂ ਦੀ ਜਿੱਥੋਂ ਆਪਾਂ ਪਾਣੀ ਡਿੱਗਦਾ ਵਾ ਨਹਿਰਾਂ ਦੇ ਵਿੱਚ, ਰਾਜਸਥਾਨ ਵਾਲੀਆਂ 'ਚ, ਉਹ ਉਹਨੂੰ ਉੱਚਾ ਕਰੀ ਜਾਂਦੇ ਆ ਕਿ ਪਿੱਛੇ ਸਾਨੂੰ ਖਲਾਈ ਨਾ ਕਰਨੀ ਪਵੇ ਤੇ ਗਾੜੀ ਨਹਿਰਾਂ ਦੇ ਵਿੱਚ ਰੇਤਾ ਨਾ ਜਾਵੇ। ਹਾਂਜੀ।
ਔਰ ਸਰਕਾਰ ਵੱਲੋਂ ਜਿਹੜਾ ਰਾਹਤ ਕਿਹੋ ਜਿਹੀ ਮਿਲ ਰਹੀ ਹੈ?
ਨਹੀਂ, ਸਰਕਾਰ ਵੱਲੋਂ ਕੋਈ ਰਾਹਤ ਨਹੀਂ ਗੀ। ਇੱਥੇ ਜਿਹੜਾ ਮੰਨ ਲਓ ਬੇੜਾ ਵੀ ਚੱਲਣ ਡਿਆ ਵਾ ਨਾ, ਸਾਡੀਆਂ ਬਾਈਕਾਂ ਵਾ ਮੰਡ ਦੇ ਵਿੱਚ, ਉਹਨਾਂ ਨੂੰ ਲਿਆਉਣ ਵਾਸਤੇ ਜਿਹੜਾ ਬੇੜਾ ਵੀ ਚੱਲਣ ਡਿਆ ਵਾ, ਉਹ ਵੀ ਇੰਨੀ ਮੁਸ਼ਕਲ ਹਾਲਾਤਾਂ ਦੇ ਵਿੱਚ ਵੀ ਪਿੰਡ ਵਾਲਿਆਂ ਗਰਾਈ ਕਰਕੇ ਤੇ ਕਿਰਾਏ ਦੇ ਉੱਤੇ ਆਰਜੀ ਲਿਆਂਦਾ ਜੀ।
ਤੁਸੀਂ ਕਹਿੰਦੇ ਜੋ ਕਿ ਸਰਕਾਰ ਵੱਲੋਂ ਰਾਹਤ ਕੋਈ ਨਹੀਂ ਦਿੱਤੀ ਗਈ, ਭਗਵੰਤ ਸਿੰਘ ਮਾਨ ਦਾ ਬਿਆਨ ਆਉਂਦਾ, ਕਹਿੰਦਾ ਜਿਹੜਾ ਮੇਰਾ ਆਪਣਾ ਹੈਲੀਕਾਪਟਰ ਜਿਹੜਾ ਤੁਸੀਂ ਮੈਨੂੰ ਦਿੱਤਾ ਉਹ ਤਾਂ ਮੈਂ ਲੋਕਾਂ ਨੂੰ ਦੇ ਦਿੱਤਾ ਹੈ।
ਵੇਖੋ ਜੀ, ਇਹ ਬਿਲਕੁਲ ਨਾਨ ਸੀਰੀਅਸ ਗੱਲਾਂ ਵਾ। ਅਸੀਂ ਤੇ ਇੱਥੇ ਐਮਐਲਏ ਸਾਹਿਬ ਆਏ ਆ ਸਾਡੇ ਕੋਲ ਇੱਕ ਦਿਨ, ਅਸੀਂ ਤੇ ਲਾਲਜੀਤ ਭੁੱਲਰ ਸਾਹਿਬ ਨੂੰ ਮਿਲੇ ਆ। ਮੈਂ ਤੇ ਇਹਨਾਂ ਦਾ ਕੋਈ ਐਮਐਲਏ ਵੀ ਸੀਰੀਅਸ ਨਹੀਂ ਵੇਖਿਆ ਕਿ ਇਸ ਮੁੱਦੇ ਦੇ ਉੱਤੇ ਸੀਰੀਅਸ ਹੋਵੇ ਵੀ ਅਸੀਂ ਇਹਦਾ ਹੱਲ ਕੱਢਣਾ। ਹਾਲਾਂਕਿ ਅਸੀਂ ਕਈ ਵਾਰੀ ਕਹਿ ਚੁੱਕੇ ਆ, ਹਜੇ ਤੱਕ ਉਹਨਾਂ ਨੂੰ ਦਰਿਆ ਦਾ ਹੀ ਪੂਰਾ ਪਤਾ ਨਹੀਂ ਹੋਊਗਾ ਕਿ ਦਰਿਆ ਕਿੱਥੋਂ ਦੀ ਲੰਘਦਾ ਤੇ ਕੀ ਕਰਦਾ ਵਾ। ਉਹ ਬਿਲਕੁਲ ਆਪਦੀਆਂ ਫੋਟੋਆਂ ਖਿਚਾਉਣ ਤੱਕ ਹੀ ਸੀਮਤ ਆ ਕਿ ਅਸੀਂ ਆਪਣਾ ਟਾਈਮ ਪੂਰਾ ਕਰੀਏ, ਅਗਲੀ ਵਾਰੀ ਪਤਾ ਨਹੀਂ ਸਾਨੂੰ ਟਿਕਟ ਮਿਲਣੀ ਕਿ ਨਹੀਂ ਮਿਲਣੀ।
ਬੀਤੇ ਦਿਨੀ ਇੱਕ ਐਮਐਲਏ ਸਾਹਿਬ ਦੀ ਵੀਡੀਓ ਸਾਹਮਣੇ ਆਈ ਸੀ ਜਿਸ ਵਿੱਚ ਉਹ ਕਹਿ ਰਹੇ ਸੀ ਪੈਟਰੋਲ ਦੀ ਕੋਈ ਵੀ ਤੁਸੀਂ ਪਰਵਾਹ ਨਹੀਂ ਕਰਨੀ, ਜਿੰਨਾ ਪੈਟਰੋਲ ਲੱਗੇਗਾ ਮੇਰੇ ਵੱਲੋਂ ਦਿੱਤਾ ਜਾਵੇਗਾ, ਤੁਸੀਂ ਆਪਣੇ ਟਰੈਕਟਰ ਟਰਾਲੀਆਂ ਜਾਂ ਕੋਈ ਵੀ ਸੰਦ ਚਲਾਉਂਦੇ ਹੋ ਉਹਦੀ ਪਰਵਾਹ ਨਹੀਂ ਕਰਨੀ।
ਨਹੀਂ ਜੀ, ਦੂਜੀਆਂ ਪਾਰਟੀਆਂ ਨੇ ਹੀ ਝੂਠ ਨਹੀਂ ਬੋਲਦੇ, ਦੂਜੀਆਂ ਪਾਰਟੀਆਂ ਮਦਦ ਕਰਨ ਡਈਆਂ ਵਾ, ਪਰ ਜਿਹੜੀ ਮੌਜੂਦਾ ਸਰਕਾਰ ਆ ਇਹਦੇ ਵੱਲੋਂ ਕੋਈ ਮਦਦ ਨਹੀਂ ਜੀ। ਜੇ ਮੌਜੂਦਾ ਸਰਕਾਰ ਨੇ ਮਦਦ ਕਰਨੀ ਹੋਵੇ ਨਾ, ਤੇ ਦੂਜੇ ਪਾਸੇ ਰਾਣਾ ਇੰਦਰ ਪ੍ਰਤਾਪ ਸਿੰਘ ਕਹਿਣ ਡਏ ਆ ਕਿ ਅਸੀਂ ਜ਼ਮੀਨ ਦਿੰਨੇ ਆ ਤੇ ਦਰਿਆ ਦਾ ਪੱਕਾ ਹੱਲ ਕਰੀਏ। ਸਾਡੇ ਐਮਐਲਏ ਕੋ ਤੇ ਵਿਧਾਨ ਸਭਾ 'ਚ ਨਹੀਂ ਕਿਹਾ ਗਿਆ ਕਿ ਲਿਆਓ ਤੁਸੀਂ ਜ਼ਮੀਨ ਦਿੰਨੇ ਆ ਤੇ ਅਸੀਂ ਵੀ ਦਿੰਨੇ ਆ ਤੇ ਪੁਲ ਦੇ ਥੱਲਿਓਂ ਦੀ ਦਰਿਆ ਕੱਢ ਦਈਏ।
ਉਹਨਾਂ ਦਾ ਤੇ ਕਹਿਣਾ ਹੈ ਕਿ ਮੇਰੇ ਵੱਲੋਂ ਬੰਨ ਬਣਾਉਣ ਦੀ ਤਜਵੀਜ਼ ਰੱਖੀ।
ਵੇਖੋ ਜੀ, ਤਜਵੀਜ਼ ਕਿੱਥੇ ਰੱਖੀ ਆ ਉਹਨਾਂ ਨੇ, ਸਾਨੂੰ ਵੀ ਦੱਸਣ ਨਾ ਕਿੱਥੇ ਰੱਖੀ ਆ। ਅਸੀਂ ਤਾਂ ਉਹਨਾਂ ਨੂੰ ਨਕਸ਼ਾ ਵੀ ਦਿੱਤਾ ਵਾ ਬਣਾ ਗਏ ਕਿ ਇਹ ਵੇਖੋ ਜੀ ਦਰਿਆ ਇੱਥੇ ਵਗਦਾ ਵਾ, ਇਸ ਤਰ੍ਹਾਂ ਦਰਿਆ ਦੀ ਕੰਡੀਸ਼ਨ ਆ ਤੇ ਆਪਾਂ ਪਾਣੀ ਨੂੰ ਇੱਧਰ ਦੀ ਕੱਢ ਦਈਏ, ਪਰ ਉਹਨਾਂ ਨੇ ਉਸ ਮੁੱਦੇ ਤੇ ਗੱਲ ਹੀ ਕੋਈ ਨਹੀਂ ਕੀਤੀ। ਅਸੀਂ ਤੇ ਇਹ ਆਨੇ ਕਿ ਅਸੀਂ ਮੰਨ ਲਓ ਖਾਲਸਾ ਏਡ ਨੇ ਸਾਨੂੰ ਢਾਈ ਤਿੰਨ ਕਰੋੜ ਰੁਪਈਆ ਲਾ ਕੇ ਬੰਨ ਬੰਨ ਕੇ ਦਿੱਤਾ ਜੀ। ਅਸੀਂ ਆਰਜੀ ਤੌਰ ਤੇ ਭਰਾਪਰੀ ਤੌਰ ਤੇ ਬਹੁਤ ਜ਼ਮੀਨ ਉਹਦੇ ਵਿੱਚ ਲੈ ਆਂਦੀ ਆ, ਜਿਹੜੀਆਂ ਕਿ ਗਰਦੌਰੀਆਂ ਉਹਨਾਂ ਲੋਕਾਂ ਦੇ ਨਾਂ ਤੇ ਹੈਗੀਆਂ ਵਾ। ਅਸੀਂ ਤੇ ਕਹਿੰਦੇ ਆ ਕਿ ਸਰਕਾਰ ਇਹਨੂੰ ਹੱਥ ਪਾਵੇ ਤੇ ਸਾਰਿਆਂ ਨੂੰ ਉਹਨਾਂ ਨੂੰ ਵੀ ਉਹਨਾਂ ਦਾ ਬਣਦਾ ਮੁਆਵਜ਼ਾ ਦੇਵੇ, ਕਿਉਂਕਿ ਉਹਨਾਂ ਦੀ ਵੀ ਰੋਜੀ ਰੋਟੀ ਦਾ ਇਹੋ ਸਾਧਨ ਆ। ਪਰ ਸਰਕਾਰ ਆਪਦਾ ਜਿਹੜਾ ਮੂੰਹ ਲੁਕਾਉਂਦੀ ਫਿਰਦੀ ਆ ਤੇ ਸਾਡੇ ਨਾਲ ਕਿਸੇ ਮੁੱਦੇ ਦੇ ਉੱਤੇ ਕੋਈ ਗੱਲ ਨਹੀਂ ਕਰਦੀ।
ਅ, ਜਦੋਂ ਭਗਵੰਤ ਮਾਨ ਨੇ ਆਖਿਆ ਸੀ ਕਿ ਜਦੋਂ ਵੀ ਕਿਤੇ ਹੜ੍ਹ ਦਾ ਪਾਣੀ ਆਉਂਦਾ ਜਾਂ ਦਰਿਆ ਮਾਰ ਕਰਦਾ ਏ ਤਾਂ ਜਿਹੜੀਆਂ ਗਰਦੌਰੀਆਂ ਉਹ ਬਾਅਦ ਚ ਕੀਤੀਆਂ ਜਾਣਗੀਆਂ ਤੇ ਕਿਸਾਨ ਦੀ ਜੇਬ ਦੇ ਵਿੱਚ ਖਰਾਬਾ ਪਹਿਲੋਂ ਪਾਇਆ ਜਾਵੇਗਾ।
ਵੇਖੋ ਜੀ, ਗੱਲ ਇਹ ਆ ਕਿ ਅੱਜ ਆਪਾਂ ਭਗਵੰਤ ਮਾਨ ਨੂੰ ਹੀ ਕਹੀ ਜਾਂਦੇ ਆ। ਅਸੀਂ ਤੇ ਲਗਭਗ ਮੇਰੀ ਚਾਲੀ ਸਾਲ ਪੰਤਾਲੀ ਸਾਲ ਦੇ ਕਰੀਬ ਉਮਰ ਹੋ ਗਈ ਆ, ਪਤਾ ਨਹੀਂ ਕਿੰਨੀ ਵਾਰ ਅਸੀਂ ਵੋਟਾਂ ਬੰਨ੍ਹ ਦੇ ਮੁੱਦੇ ਤੇ ਪਾ ਚੁੱਕੇ ਆ। ਇੱਕ ਪਾਰਟੀ ਨੂੰ ਮਾੜਾ ਨਹੀਂ ਆਂਦੇ, ਸਾਡਾ ਪ੍ਰਸ਼ਾਸਨ ਸਾਰਾ ਸਿਸਟਮ ਹੀ ਜਿਹੜਾ ਵਾ ਉਹ ਗਲਤ ਹੋ ਚੁੱਕਾ ਵਾ। ਤੁਸੀਂ ਵੇਖੋ ਹੈੱਡ ਦੇ ਉੱਤੇ ਜਾ ਕੇ ਵੇਖੋ ਕਿ ਰਾਜਸਥਾਨ ਨੂੰ ਪਾਣੀ ਅਸੀਂ ਸਤਾਰਾਂ ਫੁੱਟ ਤੋਂ ਥੱਲੇ ਸੁੱਟ ਰਹੇ ਆ, ਸਤਾਰਾਂ ਫੁੱਟ ਉੱਚਾ ਪਾਣੀ ਆ, ਉਹਨੂੰ ਹੀ ਥੱਲੇ ਸੁੱਟ ਰਹੇ ਆ। ਕੀ ਗੱਲ ਉਹਨੂੰ ਤੇਰਾਂ ਫੁੱਟ ਤੋਂ ਨਹੀਂ ਸੁੱਟ ਸਕਦੇ? ਜੇ ਨਹਿਰਾਂ ਉੱਥੇ ਨਾ ਅੱਟੀਆਂ ਜਾਣ। ਰਾਤ ਦੀਆਂ ਦਰਿਆ ਦੀਆਂ ਵੀਡੀਓ ਸਾਡੇ ਕੋਲ ਹੈਗੀਆਂ, ਅਸੀਂ ਹੈੱਡ ਦੇ ਉੱਤੇ ਜਾਂਦੇ ਰਹਿੰਦੇ ਆ। ਬਰਡ ਸੈਂਚੁਰੀ ਇੰਨੀ ਮਿੱਟੀ ਨਾਲ ਭਰ ਚੁੱਕੀ ਆ ਕਿ ਉੱਥੇ ਪਾਣੀ ਨਹੀਂ ਪਹੁੰਚ ਰਿਹਾ। ਜਿੱਦਾਂ ਆਪਾਂ ਕਹੀ ਜਾਂਦੇ ਆ ਨਾ ਕਿ ਮੰਨ ਲਓ ਡੈਮ ਦੇ ਉੱਤੋਂ ਇੱਕ ਲੱਖ ਸੱਤਰ ਹਜ਼ਾਰ ਦੇ ਕਰੀਬ ਪਾਣੀ ਛੱਡਿਆ ਜਾਊਗਾ, ਇੱਕ ਲੱਖ ਸੱਤਰ ਹਜ਼ਾਰ ਛੱਡਦੇ ਆ ਤੇ ਅਸੀਂ ਦਾਅਵੇ ਨਾਲ ਕਹਿੰਦੇ ਆ ਕਿ ਸਾਰੇ ਦਰ ਖੋਲ ਛੱਡਣ, ਤਦ ਵੀ ਆ ਸੁਲਤਾਨਪੁਰ ਵਾਲੀ ਧੁੱਸੀ ਟੁੱਟ ਜਾਊਗੀ ਤੇ ਫੇਰ ਇਹ ਕਹਿਣਗੇ ਕਿ ਨਹੀਂ ਜੀ ਇਹ ਕੁਦਰਤੀ ਮਾਰ ਪੈ ਗਈ ਆ ਜਾਂ ਇਦਾਂ ਹੋ ਗਿਆ ਵਾ।
ਕੀ ਸਮਝਦੇ ਜੋ ਇਹ ਜਿਹੜਾ ਹੜ੍ਹ ਆਇਆ ਹੈ ਜਾਂ ਜਿਹੜਾ ਪਾਣੀ ਛੱਡਿਆ ਗਿਆ ਹੈ, ਕੀ ਇਹ ਕੁਦਰਤੀ ਹੈ ਕਿ ਜਾਂ ਇੱਕ ਅ, ਸਿਆਸਤ ਦੇ ਤਹਿਤ ਇਹ ਪਾਣੀ ਛੱਡਿਆ ਗਿਆ ਹੈ?
ਵੇਖੋ ਜੀ, ਸਿਆਸਤ ਦਾ ਤੇ ਸਾਨੂੰ ਕੋਈ ਵੱਡਾ ਪਤਾ ਨਹੀਂਗਾ ਇੱਥੋਂ ਤੱਕ। ਅਸੀਂ ਇਹ ਆਨੇ ਆ ਕਿ ਆਹ ਜਿਹੜੀ ਮੁਸ਼ਕਲ ਸਾਨੂੰ ਪੈਣ ਡਈ ਆ ਨਾ, ਇਹਦਾ ਹੱਲ ਹੈਗਾ ਵਾ। ਇੰਨਾ ਪਾਣੀ ਜਿਹੜਾ ਸਟੋਰ, ਇਹਦੋਂ ਵੱਧ ਪਾਣੀ ਸਟੋਰ ਬਰਡ ਸੈਂਚੁਰੀ ਦੇ ਵਿੱਚ ਕਰ ਸਕੀਦਾ ਵਾ, ਉੱਥੇ ਸਟੋਰ ਕਰਕੇ ਰੱਖੋ, ਨਾਲੇ ਲੋੜ ਪੈਣ ਤੇ ਨਹਿਰਾਂ ਨੂੰ ਦਵੋ।
ਠੀਕ ਹੈ, ਕੀ ਮੰਗ ਜੋ?
ਮੰਗ ਇਹੋ ਆ ਜੀ, ਇਹ ਜਿਹੜਾ ਗੌਰਮੈਂਟ ਦਾ ਪਾਣੀ ਆ, ਹੁਣ ਅੱਗੇ ਇਸ ਤਰ੍ਹਾਂ ਪਾਣੀ ਆਉਂਦਾ ਸੀ ਜੀ, ਪਾਣੀ ਆ ਜਾਂਦਾ ਸੀ, ਪਾਣੀ ਲਹਿ ਜਾਂਦਾ ਸੀ, ਸਾਡੀ ਇੱਕ ਫਸਲ ਮਰਦੀ ਸੀ, ਕਣਕ ਬੀਜ ਲੈਂਦੇ ਹਾਂ। ਹੁਣ ਇਹ ਆ ਕਿ ਦਰਿਆ ਦੇ ਵਿੱਚੋਂ ਰੇਤਾ ਨਾ ਨਿਕਲਣ ਕਰਕੇ ਰੇਤਾ ਇੰਨੀ ਜਮ੍ਹਾਂ ਹੋ ਗਈ ਆ ਕਿ ਦਰਿਆ ਵਗਦਾ ਵਾ ਪੈਲੀਆਂ ਤੋਂ ਉੱਚਾ, ਉਹ ਜਿੰਨੀ ਵੀ ਜਦੋਂ ਟੁੱਟਦਾ ਵਾ ਰੇਤਾ ਵਾ ਉਹ ਸਾਡੀਆਂ ਪੈਲੀਆਂ 'ਚ ਸੁੱਟ ਦਿੰਦਾ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਕਿ ਜੇ ਅਸੀਂ ਆਪਦੇ ਤੌਰ ਤੇ ਕੱਢਦੇ ਆ ਤੇ ਸਗੋਂ ਸਾਡੀਆਂ ਟਰਾਲੀਆਂ ਟਰੈਕਟਰ ਫੜੇ ਜਾਂਦੇ ਆ, ਨਾ ਉਹ ਰੇਤਾ ਸਾਡੇ ਕਿਸੇ ਕੰਮ ਦੀ ਹੁੰਦੀ ਆ, ਸਾਨੂੰ ਜਾ ਕੇ ਹਜ਼ਾਰ ਪੰਜ ਸੌ ਰੁਪਈਆ ਬਚਣਾ ਹੁੰਦਾ। ਅਸੀਂ ਕਹਿੰਦੇ ਆ ਕਿ ਇਹ ਜਿਹੜੀ ਰੇਤਾ ਪਈ ਆ ਇਹਨੂੰ ਗੌਰਮੈਂਟ ਆਪਦੇ ਤੌਰ ਤੇ ਕੱਢੇ ਤੇ ਨਾਲੇ ਆਪਦਾ ਪਾਣੀ ਸਾਡੀਆਂ ਪੈਲੀਆਂ ਦੇ ਵਿੱਚੋਂ ਕੱਢੇ। ਸਾਨੂੰ ਨਹੀਂ ਪਤਾ ਕਿੱਥੇ ਖੜੇ, ਸਾਡੀਆਂ ਜ਼ਮੀਨਾਂ ਸਾਡੇ ਨਾਂ ਤੇ ਆ, ਸਾਡੀਆਂ ਗਰਦੌਰੀਆਂ ਸਾਡੇ ਨਾਂ ਤੇ ਆ, ਇਹ ਪਾਣੀ ਆਪਦੇ ਨੂੰ ਲੈ ਜੇ ਤੇ ਰੇਤਾ ਆਪਦੀ ਲੈ ਜੇ, ਸਾਨੂੰ ਨਹੀਂ ਇਹਨਾਂ ਦੀ ਰੇਤਾ ਚਾਹੀਦੀ।
ਠੀਕ ਹੈ।
ਕੀ ਨਾਮ ਤੁਹਾਡਾ?
ਹਰਦਿਆਲ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਮੁੰਡਾ ਪਿੰਡ।
ਕੀ ਕੰਮ ਕਰਦੇ ਹੋ?
ਮਜ਼ਦੂਰੀ ਕਰਦੇ ਆ, ਦਿਹਾੜੀ ਦਫਾ।
ਔਰ ਆ ਹੜ੍ਹਾਂ ਦੀ ਜਿਹੜੀ ਮਾਰ ਹੈ ਕਿਸਾਨਾਂ ਨੂੰ ਜਿੱਥੇ ਆਈ, ਉੱਥੇ ਮਜ਼ਦੂਰ ਵੀ ਇਹ ਮਾਰ ਝੱਲ ਰਹੇ।
ਕਿਸਾਨਾਂ ਨੂੰ ਬਹੁਤ ਜ਼ਿਆਦਾ ਮਾਰ ਝੱਲੀ ਹੈ ਕਿਸਾਨਾਂ ਨੂੰ। ਉੱਥੇ ਬਾਰੇ ਵੇਖੋ ਜੀ, ਗਰੀਬਾਂ ਦੀ ਕੋਈ ਸਾਰ ਨਹੀਂ ਲੈ ਰਿਹਾ। ਬਾਰਿਸ਼ ਦੇ ਨਾਲ ਜੋ ਹੈ ਸਭ ਕੋਠੇ ਕਾਠੇ ਸਭ ਚੋਂਦੇ ਪਏ, ਕਿਸੇ ਦੇ ਢੱਠ ਗਏ ਆ। ਕਿਸੇ ਨੇ ਅੱਜ ਤੱਕ ਕਿਸੇ ਦੀ ਸਾਰ ਨਹੀਂ ਗਰੀਬ ਦੀ ਲਈ, ਨਾ ਕਿਸੇ ਨੇ ਨਾ ਹੀ ਲਿਆ ਵੀ ਇਹਨਾਂ ਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ। ਗਰੀਬ ਉਹ ਦਿਹਾੜੀ ਕਰਦਾ ਤੇ ਉਹ ਖਾਂਦਾ, ਗਰੀਬ ਕਿੱਥੇ ਜਾਊਗਾ? ਕੋਈ ਗੱਲ ਹੀ ਨਹੀਂ ਗਰੀਬ ਦੀ ਕਰਦਾ।
ਜਿਹੜੇ ਕੋਠੇ ਢੱਠੇ ਨੇ, ਜਿੱਦਾਂ ਅਹ, ਮੌਕੇ ਦਾ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ, ਉਹ ਆਣ ਕੇ ਉਹਨਾਂ ਨੇ ਦੇਖਿਆ ਹੈ?
ਨਹੀਂ ਜੀ ਨਹੀਂ, ਨਾ ਕੁਛ ਨਹੀਂ ਵੇਖਿਆ ਕਿਸੇ ਨੇ।
ਕੋਈ ਨਹੀਂ ਆਇਆ।
ਪਹਿਲੋਂ ਵਾਅਦੇ ਕਰਦਾ ਮੈਂ ਮਹੀਨੇ ਬਾਅਦ ਆਊਂਗਾ, ਹੁਣ ਤੇ ਉਦੋਂ ਦਾ ਵੜਿਆ ਹੀ ਨਹੀਂ। ਉਹਨੇ ਕਿਸੇ ਆਣ ਕੇ ਨਹੀਂ ਪੁੱਛਿਆ ਵੀ ਗਰੀਬ ਦਾ ਹਾਲ ਕੀ ਆ। ਉਦੋਂ ਸਰੋਪੇ ਪਵਾ ਕੇ ਤੇ ਚਲੇ ਗਿਆ, ਮੈਂ ਮਹੀਨੇ ਬਾਅਦ ਇੱਥੇ ਆਇਆ ਕਰੂੰਗਾ। ਕਿਸੇ ਨੂੰ ਪਿੰਡ ਨੂੰ ਨਗਰ ਚੋਗੇ ਨੂੰ ਪੁੱਛ ਕੇ ਵੇਲੋ ਅੱਜ ਤੱਕ ਨਹੀਂ ਆਇਆ।
ਨਹੀਂ, ਐਮਐਲਏ ਸਾਹਿਬ ਤੇ ਇੱਥੇ ਪਤਾ ਲੈ ਕੇ ਗਏ ਉਦੋਂ ਉਹਨਾਂ ਨੇ ਆਪਣਾ।
ਪਤਾ ਲੈ ਕੇ ਉਹ ਗਏ ਨਾ, ਫੋਟੋਆਂ ਲਵਾ ਕੇ ਚਲੇ ਗਏ ਤੇ ਮੁੜ ਕੇ ਮੁੜ ਕੇ ਉਸੇ ਵੇਲੇ ਚਲੇ ਗਏ, ਮੁੜ ਕੇ ਇਹਨੇ ਬਾਤ ਨਹੀਂ ਪੁੱਛੀ।
ਮੁੜ ਕੇ ਨਹੀਂ ਕੋਈ ਬਾਤ ਪੁੱਛੀ।
ਅਸਲ ਜਿਹੜੀ ਸਰਕਾਰ ਆ, ਫਰਜ਼ ਤੇ ਉਹਦਾ ਬਣਦਾ, ਉਹਦਾ ਬਣਦਾ ਆਣ ਕੇ ਪੁੱਛੇ ਵੀ ਕੀ ਤੁਹਾਡੀ ਮੁਸ਼ਕਲਾਂ ਵਾ। ਕਿਸੇ ਨੂੰ ਕੋਈ ਮੰਡ ਦੇ ਵਿੱਚੋਂ ਮਾਲ ਡੰਗਰ ਵੀ ਲਿਆਇਆ ਗਿਆ, ਉਹਨਾਂ ਆਪਦਾ ਬੇੜਾ ਲਿਆ ਤੇ ਆਪਦਾ ਹੀ ਬੇੜੇ ਨਾਲ ਮਾਲ ਡੰਗਰ ਕੱਢਿਆ।
ਸੰਸਥਾਵਾਂ ਪਹੁੰਚ ਰਹੀਆਂ ਨੇ, ਕਿਸਾਨਾਂ ਦੀ ਵੀ ਮਦਦ ਕਰ ਰਹੀਆਂ ਨੇ, ਮਜ਼- ਅਹ ਮਜ਼ਦੂਰ।
ਸੱਚਾਵਾਂ, ਹਾਂਜੀ, ਪਰ ਮਜ਼ਦੂਰ ਦੀ ਨਹੀਂ ਕੋਈ ਵੀ ਗੱਲ ਸੁਣਦਾ। ਆਂਦਾ ਵੀ ਮਜ਼ਦੂਰ ਨੂੰ ਕਿਹਾ ਜਾਂਦਾ ਵਾ, ਸੱਚੀ ਗੱਲ ਤਾਂ ਸਾਰੇ ਨਰਕਾਉਂਦੇ ਆ, ਆਂਦੇ ਇਹਨਾਂ ਨੂੰ ਕੀ ਲੋੜ ਆ।
ਅੱਛਾ ਜੀ।
ਹਾਂਜੀ, ਮਜ਼ਦੂਰ
ਕਿੰਨੇ ਦਿਨ
ਤੁਸੀਂ
ਦੀ ਕੋਈ ਗੱਲ ਨਹੀਂ, ਕੋਈ ਪੁੱਛ ਨਹੀਂ ਰਿਹਾ। ਮਜ਼ਦੂਰ ਭੁੱਖਾ ਮਰਨ ਡਿਆ, ਘਰਾਂ ਜਾ ਕੇ ਵੇਖੋ, ਵੇਖੋ ਜਾ ਕੇ, ਕੋਈ ਗੱਲ ਨਹੀਂ ਕਰਦਾ ਕੋਈ।
ਤੁਸੀਂ ਇਨਸਾਨ ਨਹੀਂ ਜੋ? ਤੁਹਾਡੀਆਂ ਤੁਹਾਡੀਆਂ ਜ਼ਰੂਰਤਾਂ ਨਹੀਂ ਹੈਗੀਆਂ?
ਸਾਡੀਆਂ ਜ਼ਰੂਰਤਾਂ ਹੈਗੀਆਂ ਜੀ, ਸਾਨੂੰ ਨਹੀਂ ਮੁਆਵਜ਼ਾ ਮਿਲਣਾ ਚਾਹੀਦਾ?
ਤੇ ਫਿਰ ਕਿੱਦਾਂ ਕਹੀ ਜਾਂਦੇ?
ਜੇ ਜ਼ਿਮੀਂਦਾਰ ਦੀ ਫਸਲ ਮਰਦੀ ਆ, ਸਾਡੀ ਵੀ ਸਹਾਇਤਾ ਕੀਤੀ ਜਾਵੇ।
ਕਿੰਨੇ ਦਿਨ ਹੋ ਗਏ ਆ ਕੰਮ ਬੰਦ ਪਏ ਨੂੰ?
ਕੰਮ ਨੂੰ ਤੇ ਮਹੀਨਾ ਹੀ ਹੋ ਗਿਆ ਜੀ, ਇੱਕ ਮਹੀਨਾ ਪੂਰਾ ਹੀ ਹੋ ਗਿਆ ਕੰਮ ਬੰਦ ਹੋਏ ਨੂੰ। ਕੋਈ ਕਿਸੇ ਨੇ ਆਣ ਕੇ ਬਾਤ ਨਹੀਂ, ਗਰੀਬ ਦੀ ਤੇ ਉਹ ਕੋਈ ਗੱਲ ਹੀ ਨਹੀਂ ਕਰ ਰਿਹਾ। ਜਿਨ੍ਹਾਂ ਨੇ ਵੋਟਾਂ ਪਾ ਕੇ ਜਿਤਾਉਣਾ ਉਦੋਂ ਭੱਜ ਜਾਂਦੇ ਆ, ਉਦੋਂ ਜੱਫੀਆਂ ਪਾਉਂਦੇ ਆ, ਤੇ ਹੁਣ ਕੋਈ ਗੱਲ ਹੀ ਨਹੀਂ, ਹੁਣ ਕੋਈ ਪੁੱਛਦਾ ਹੀ ਕੋਈ ਨਹੀਂ।
ਕੀ ਮੰਗ ਹੈ?
ਮੰਗ ਇਹੋ ਆ ਮੈਂ ਮਜ਼ਦੂਰ ਨੂੰ ਵੀ ਮੁਆਵਜ਼ਾ ਮਿਲੇ, ਉਹਨਾਂ ਨੂੰ ਉਹਨਾਂ ਦੇ ਮਾਲ ਡੰਗਰਾਂ ਨੂੰ ਵੀ ਰਾਸ਼ਨ ਮਿਲੇ, ਰਾਸ਼ਨ ਪਾਣੀ ਜੋ ਸੰਸਥਾ।
ਕਿੰਨਾ ਮੁਆਵਜ਼ਾ ਹੋਣਾ ਚਾਹੀਦਾ ਮਜ਼ਦੂਰਾਂ
ਮੁਆਵਜ਼ਾ ਘੱਟੋ ਘੱਟ ਵੀ ਵੀਹ ਹਜ਼ਾਰ ਰੁਪਈਆ ਤੇ ਮਿਲੇ ਇੱਕ ਜਣੇ ਨੂੰ, ਜਿਹੜੇ ਦਿਹਾੜੀਦਾਰ ਜਿਹੜਾ ਮਜ਼ਦੂਰ ਕੰਮ ਕਰਦਾ,
ਮਤਲਬ ਇੱਕ ਪਰਿਵਾਰ ਨੂੰ ਘੱਟੋ ਘੱਟ ਵੀਹ ਹਜ਼ਾਰ ਰੁਪਇਆ।
ਵੀਹ ਵੀਹ ਤੀਹ ਹਜ਼ਾਰ ਇੰਨਾ ਮਿਲਣਾ ਚਾਹੀਦਾ ਜੀ, ਇਹਨਾਂ ਦੇ ਮਿਲੇ।
ਠੀਕ। ਓਕੇ।
ਹਾਂਜੀ।
ਮੰਡ ਏਰੀਏ ਦਾ ਦੌਰਾ ਕਰਨ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੰਡ ਏਰੀਏ ਦਾ ਦੌਰਾ ਕੀਤਾ, ਜਿ- ਜਿਹੜੀ ਆ ਕੇ ਪ੍ਰੋਬਲਮ ਹੈ, ਇਹ ਸਦੀਆਂ ਬੱਧੀ ਪ੍ਰੋਬਲਮ ਹੈ, ਲੇਕਿਨ ਸਰਕਾਰਾਂ ਨੇ ਇਸ ਦਿੱਕ- ਇਹ ਇਹ ਦਿੱਕਤ ਨੂੰ ਨਜ਼ਰਅੰਦਾਜ਼ ਕੀਤਾ ਹੈ। ਇਹ ਜਿਹੜਾ ਪਾਣੀ ਆਇਆ, ਜੇ ਇਹੀ ਪਹਿਲਾਂ ਪੌਂਗ ਡੈਮ ਜਿਹੜਾ ਹੈਗਾ, ਜੇ ਹੌਲੀ ਹੌਲੀ ਉੱਥੋਂ ਪਾਣੀ ਪਹਿਲਾਂ ਛੱਡਦੇ ਰਹਿੰਦੇ ਤੇ ਭਾਖੜਾ ਤੇ ਪੌਂਗ, ਤੇ ਅੱਜ ਇਹ ਆ ਨੁਕਸਾਨ ਨਹੀਂ ਹੋਣਾ ਸੀ। ਕੋਈ ਬੰਦਾ ਵੀ ਉੱਥੇ ਗਿਆ ਸੀ, ਉਹਨੇ ਕਿਹਾ ਯਾਰ ਇਹ ਛੱਡੋ, ਤੁਹਾਡੀਆਂ ਟਰਬਾਈਨਾਂ ਦੋ ਚੱਲ ਰਹੀਆਂ। ਉਹ ਕਹਿੰਦੇ ਜੀ ਬਾਅਦ ਚ ਜੇ ਪਾਣੀ ਉੱਤੋਂ ਨਾ ਆਇਆ, ਉਹਨਾਂ ਨੂੰ ਇਹ ਸੀ ਕਿ ਮੀਂਹ ਨਾ ਪਿਆ ਤਾਂ ਸਾਡੇ ਕੋਲ ਪਾਣੀ ਨਾ ਘੱਟ, ਲੋਕਾਂ ਦੀਆਂ ਜ਼ਮੀਨਾਂ ਨਾ ਨੁਕਸਾਨੀਆਂ ਜਾਂਦੀਆਂ। ਰਹੀ ਗੱਲ ਜਿਹੜਾ ਇੱਥੇ ਤੁੱਸੀ ਬੰਨ ਨਵਾਂ ਜਿਹੜਾ ਸਰਵੇ ਕਰਾਇਆ ਹੋਇਆ ਹੈ ਸਿੱਕੀ ਸਾਹਿਬ ਵੱਲੋਂ, ਮੈਨੂੰ ਸਿੱਕੀ ਸਾਹਿਬ ਨੇ ਸੱਦਿਆ, ਉਹ ਸਰਵੇ ਨੂੰ ਸਿਰੇ ਚੜਾਉਣਾ ਪੈਣਾ ਹੈ। ਉਹਦੇ ਵਾਸਤੇ ਛਿਆਨਵੇਂ ਸਤਾਨਵੇਂ ਕਿੱਲੇ ਜ਼ਮੀਨ ਅਕਵਾਇਰ ਕਰਨ ਦੀ ਲੋੜ ਹੈ। ਉਹ ਪੁਲ ਨੂੰ ਸੜਕ ਬਣਾਉਣ ਵਾਸਤੇ ਤੇਤੀ ਪੈਂਤੀ ਕਰੋੜ ਰੁਪਏ ਦੀ ਲੋੜ ਹੈ, ਯਾਨੀ ਕਿ ਸਾਢੇ ਤਿੰਨ ਸੌ ਕਰੋੜ ਰੁਪਏ ਦੇ ਲਗਭਗ ਦਾ ਇਹ ਕੰਮ ਹੈਗਾ ਜੇ ਇਹ ਕੰਮ ਨੂੰ ਸਿਰੇ ਚੜਾਉਣਾ। ਫੇਰ ਦਰਿਆ ਨੂੰ ਪੁੱਟਣ ਦੀ ਲੋੜ ਹੈ। ਉਹ ਇੱਥੇ ਖੁਦ ਨੂੰ ਕਹਿੰਦੇ ਸਾਨੂੰ ਉਹਨੂੰ ਸਫਾਈ ਕਰਨ ਦੀ ਲੋੜ ਹੈ, ਵੀ ਉਹਨੂੰ ਡੂੰਘਾ ਕਰਨ ਦੀ ਲੋੜ ਹੈ। ਹੁਣ ਜਿਹੜੀਆਂ ਜ਼ਮੀਨਾਂ ਹੈ ਉਹ ਨੀਵੀਆਂ ਹੋ ਗਈਆਂ, ਦਰਿਆ ਉੱਚਾ ਹੋ ਗਿਆ, ਇਹਨਾਂ ਨੇ ਖਾਲਿਆ ਨਹੀਂ ਦਰਿਆ, ਇਸ ਕਰਕੇ ਉਹ ਜ਼ਮੀਨਾਂ 'ਚ ਚਲਿਆ ਜਾਂਦਾ। ਹੁਣ ਜਿਹੜੀਆਂ ਦਰਿਆ ਦੀ ਜ਼ਮੀਨ ਹੈ ਉੱਥੇ ਤਾਂ ਫਸਲ ਹੈ, ਤੇ ਜਿਹੜੀ ਲੋਕਾਂ ਦੀ ਨਿੱਜੀ ਜ਼ਮੀਨ ਹੈ ਉੱਥੇ ਪਾਣੀ ਤੁਰਿਆ ਫਿਰਦਾ ਹੈ। ਰੇਤ ਚੱਕਣ ਦੀ ਇਹਨਾਂ ਨੂੰ ਵਿਚਾਰਿਆਂ ਨੂੰ ਜਦੋਂ ਕਣਕ ਬੀਜਣੀ ਹੈ ਤਾਂ ਰੇਤਾ ਨਹੀਂ ਚੱਕਣ ਦੇਣਾ ਚਾਹੀਦਾ, ਕਮ ਸੇ ਕਮ ਇਹੀ ਕਾਨੂੰਨ ਬਣਾ ਦੇਣ। ਸਰਕਾਰ ਹੋਰ ਨਹੀਂ ਕਰ ਸਕਦੀ ਵੀ ਆਪਦੀਆਂ ਜ਼ਮੀਨਾਂ 'ਚੋਂ ਰੇਤਾ ਚੱਕ ਕੇ ਇਹਨਾਂ ਨੂੰ ਵੇਚਣ ਦੀ ਇਜਾਜ਼ਤ ਦੇ ਦੇਣ, ਕਮ ਸੇ ਕਮ ਇਹਨਾਂ ਦਾ ਨੁਕਸਾਨ ਹੀ ਪੂਰਾ ਹੋ ਜੇ, ਤਿਲ ਫੁੱਲ ਭੇਟਾ। ਦੂਜੀ ਗੱਲ, ਏਰੀਆ ਜ਼ਮੀਨਾਂ ਤੇ ਕਿਉਂ ਰੋਕ ਲਾਈ ਵੀ ਹੈ? ਫਾਈਨਾਂਸ ਮਿਨਿਸਟਰ ਪੰਜਾਬ ਦਾ ਔਰ ਚੀਫ ਸੈਕਟਰੀ ਤੇ ਮੁੱਖ ਮੰਤਰੀ ਬੈਂਕਾਂ ਨਾਲ ਗੱਲ ਕਰੇ ਵੀ ਕਿਉਂ ਭਾਈ ਇਹਨਾਂ ਪਿੰਡਾਂ ਤੇ ਤੁਸੀਂ ਰੋਕ ਲਾਈ ਵੀ ਹੈ, ਵੀ ਇਹਨਾਂ ਦੇ ਲੋਨ ਨਹੀਂ ਦਿਓਗੇ, ਕੀ ਗੱਲ ਬਈ, ਇਹਨਾਂ ਦਾ ਕਸੂਰ ਕੀ ਹੈ? ਇੱਕ ਤਾਂ ਤੁਹਾਡਾ ਦਰਿਆ ਇਹਨਾਂ ਦੀਆਂ ਜ਼ਮੀਨਾਂ 'ਚ ਵਗਦਾ ਹੈ, ਦੂਜਾ ਇਹਨਾਂ ਤੇ ਰੋਕ ਲਾਤੀ ਵੀ ਹੁਣ ਤੁਸੀਂ ਲੋਨ ਵੀ ਨਹੀਂ ਲੈ ਸਕਦੇ। ਸੋ ਇਹ ਸਾਰੀਆਂ ਤਕਲੀਫਾਂ ਤੋਂ ਅੱਜ ਮੈਂ ਇੱਥੇ ਆਇਆ ਸੀ। ਸਿੱਕੀ ਸਾਹਿਬ ਦੇ ਨਾਲ ਵਾਕਫੀਅਤ ਮੈਨੂੰ ਕਾਫੀ ਹੋਈ ਹੈ। ਹਰੀਕੇ ਹੈਡ ਬੰਦ ਹੈ, ਉਹ ਉਹਦੇ ਦਰ ਚੱਕਦੇ ਨੇ, ਉਹ ਵੀ ਨਹੀਂ ਕੋਈ ਚੱਕਦਾ। ਕੋਈ ਆਪਦਾ ਜਿਹੜਾ ਆਪਦੇ ਇਲਾਕੇ ਵਾਲਾ, ਕੋਈ ਇੱਧਰ ਉੱਧਰ ਵਾਲਾ, ਉਹ ਉੱਥੇ ਕੰਮ ਕਰਾ ਲੈਂਦਾ। ਮੰਤਰੀ ਅਗਲਾ ਕਹਿੰਦਾ ਇਹ ਥੱਲੇ ਰਹਿਣ ਦਿਓ, ਮੇਰਾ ਇੱਧਰ ਨਾ ਹੋਵੇ। ਸੋ ਇਹਦੇ ਤੇ ਵਿਤਕਰਾ ਨਹੀਂ ਹੋਣਾ ਚਾਹੀਦਾ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਕੇਂਦਰ ਸਰਕਾਰ ਦਾ ਜਿਹੜਾ ਵਾਟਰ ਐਂਡ ਰਿਸੋਰਸ ਮਿਨਿਸਟਰ ਹੈ ਮਿਸਟਰ ਯਾਦਵ, ਕੋਸ਼ਿਸ਼ ਕਰਕੇ ਮੈਂ ਉਹਨੂੰ ਪੰਦਰਾਂ ਵੀਹ ਦਿਨਾਂ ਤੱਕ ਮੈਂ ਸਿੱਕੀ ਸਾਹਿਬ ਇਹਨਾਂ ਪਿੰਡਾਂ ਦੇ ਇੱਕ ਇੱਕ ਲੋਕ ਲੈ ਕੇ ਅਸੀਂ ਉਹਨੂੰ ਮਿਲਾਂਗੇ, ਤਾਂ ਜੋ ਉਹ ਇਹਦਾ ਹੱਲ ਕਰੇ ਕਿ ਦਰਿਆ ਉਹਦੇ ਅੰਡਰ ਆਉਂਦੇ ਹੈ। ਨਾਲ ਪੰਜਾਬ ਸਰਕਾਰ, ਪੰਜਾਬ ਸਰਕਾਰ ਦੇ ਅਸੀਂ ਜਿਹੜਾ ਜਲ ਸਰੋਤ ਸੈਕਟਰੀ ਹੋਏਗਾ, ਪ੍ਰਿੰਸੀਪਲ ਸੈਕਟਰੀ, ਉਹਨੂੰ ਮਿਲਾਂਗੇ, ਚੀਫ ਸੈਕਟਰੀ ਨੂੰ ਮਿਲਣਾ ਪਿਆ ਉਹਨੂੰ ਮਿਲਾਂਗੇ, ਕਿਉਂਕਿ ਇਹ ਨਿੱਕਾ ਜਿਹਾ ਕੰਮ ਨਹੀਂਗਾ, ਸਾਢੇ ਤਿੰਨ ਸੌ ਕਰੋੜ ਰੁਪਇਆ ਦੇਣਾ ਇਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਸਰਕਾਰ ਦਾ ਮੁੱਖ ਮੰਤਰੀ, ਸਰਕਾਰ ਦਾ ਮੰਤਰੀ ਤੇ ਕੇਂਦਰ ਮੰਤਰੀ ਦੇ ਸਕਦੇ।
ਵੜਿੰਗ ਸਾਹਿਬ,
ਮਾਨ ਸਾਹਿਬ ਦੇ ਕਾਰਜਕਾਲ ਨੂੰ ਕਿੱਦਾਂ ਦੇਖਦੇ ਜੋ?
ਇੱਥੇ ਵੇਖੀ ਜਾਂਦਾ, ਸਾਰੇ ਤਾਂ ਲੋਕ ਡੁੱਬ ਗਏ ਅਜੇ ਕਾਰਜਕਾਲ ਮੈਨੂੰ ਪੁੱਛਦਾ, ਆਪ ਹੀ ਕਹਿੰਦਾ।
ਉਹ ਤੇ ਕਹਿੰਦੇ ਜਿਹੜਾ ਮੈਨੂੰ ਇਹਨਾਂ ਨੇ ਹੈਲੀਕਾਪਟਰ ਦਿੱਤਾ, ਮੈਂ ਤੇ ਇਹਨਾਂ ਨੂੰ ਦੇ ਦਿੱਤਾ ਏ।
ਹੈਲੀਕਾਪਟਰ ਸਰਦਾਰ ਜੀ ਚਾਰ ਬੰਦੇ ਬਹਿੰਦੇ ਆ, ਚਾਰਾਂ ਬੰਦਿਆਂ ਦਾ ਵਜਨ ਉਹਦੇ ਚ ਬਹਿੰਦਾ। ਹੁਣ ਚਾਰਾਂ ਬੰਦਿਆਂ 'ਚ ਚਾਰ ਬੋਰੀਆਂ ਆ ਜਾ ਕਰਨੀਆਂ, ਕੁਆਂਟਲ ਕੁਆਂਟਲ ਦਾ ਬੰਦਾ ਹੁੰਦਾ, ਉਦੋਂ ਵੱਧ ਪਾਏਗਾ ਤਾਂ ਹੈਲੀਕਾਪਟਰ ਹੀ ਕ੍ਰੈਸ਼ ਹੋ ਜਾਊਗਾ। ਕਿਉਂ ਬੇਵਕੂਫ ਬਣਾਉਣਾ ਫਿਰਦਾ ਭਾਈ, ਹੈਲੀਕਾਪਟਰ ਦੀ ਲੋੜ ਹੀ ਨਹੀਂ। ਤੂੰ ਪਿੰਡਾਂ 'ਚ ਇੱਥੇ ਤਹਿਸੀਲਦਾਰ ਭੇਜ, ਕੈਂਪ ਲਾ, ਮੁਆਵਜ਼ਾ ਦੇ। ਆ ਜਿਹੜੇ ਗਰੀਬ ਕਾਮੇ ਜਿਨ੍ਹਾਂ ਨੂੰ ਵਿਚਾਰਿਆਂ ਦੀ ਦਿਹਾੜੀ ਟੁੱਟ ਗਈ, ਇਹਨਾਂ ਦੇ ਘਰੇ ਪੰਜ ਸੌ ਰੁਪਇਆ ਪਹੁੰਚਾ, ਹੈਲੀਕਾਪਟਰ ਦੀ ਤਾਂ ਲੋੜ ਹੀ ਨਹੀਂ, ਉਹਨਾਂ ਤੇਲ ਫੂਕ ਦੇਗਾ। ਬੰਦੀਆਂ ਚਾਰ ਉਹਦੇ 'ਚ ਸਮਾਨ ਹੋਊਗਾ ਕਿਹੜੀ? ਇਹ ਤਾਂ ਜਾਣ ਕੇ ਉਹ ਪਿੰਡਾਂ ਵਾਲੇ ਜਿਹੜੇ ਕਈ ਹੁੰਦੇ ਆ ਭੂੰਡ ਆਸ਼ਿਕ ਹੁੰਦੇ ਆ ਵੀ ਕਿਸੇ ਬੰਦੇ ਦੇ ਮਗਰ ਕਹਿੰਦੇ ਵੀ ਉਹ ਉਹ ਕਹਿਣਗੇ ਵੀ ਹੈਲੀਕਾਪਟਰ ਮਾਨ ਸਾਹਿਬ ਨੇ ਵੇਖੋ ਵੀ ਹੈਲੀਕਾਪਟਰ ਇਸ ਕੰਮ ਤੇ ਲਾਤਾ। ਹੈਲੀਕਾਪਟਰ ਦੇ ਅੱਠ ਕਿਹੜੇ ਨਹੀਂ ਲੱਗਣੇ, ਤੂੰ ਆਰਟੀਆਈ ਪਾ ਕੇ ਪੁੱਛ ਲਈ।
ਉਹ ਉਹ ਤੇ ਕਹਿੰਦੇ ਨੇ ਕਹਿੰਦੇ ਨੇ ਮੁਰਗੀ ਤੇ ਵੀ ਕਿੰਨਲ ਦੇ ਖਰਾਬਾ ਦੇ ਰਹੇ ਨੇ।
ਹਾਂ, ਪਿਛਲੀ ਵਾਰੀ ਦੇਤਾ, ਜਿੰਨੀਆਂ ਮੁਰਗੀਆਂ ਤੇ ਬੱਕਰੀਆਂ ਸੀ ਸਭ ਤੇ ਦਿੱਤਾ। ਮੇਰੇ ਮਾਨ ਮਾਨ ਸਾਹਿਬ ਦੀਆਂ ਕਿੱਕਲੀਆਂ ਤੇ ਮਾਨ ਸਾਹਿਬ ਦੇ ਇਹ ਮਸ਼ਕਰੇ, ਇਹਨਾਂ ਨੇ ਤਾਂ ਪੰਜਾਬ ਲੁੱਟ ਲਿਆ ਤੇ ਹੁਣ ਤਾਂ ਹੀ ਤਾਂ ਹਾਲਾਤ ਹੈ ਮਿੱਤਰਾ। ਪਾਣੀ ਆ ਜਾਂਦਾ ਸੀ ਪਰ ਸਰਕਾਰ ਆ ਜਾਂਦੀ ਸੀ ਨਾਲ ਦੀ ਨਾਲ। ਪਾਣੀ ਸਿੱਕੀ ਸਾਹਿਬ ਵੇਲੇ ਵੀ ਆਇਆ ਹੋਣਾ, ਬਾਰਾਂ ਹਜ਼ਾਰ ਰੁਪਏ ਕਿੱਲੇ ਦਾ ਮਿਲਦਾ ਸੀ, ਹੁਣ ਛੇ ਹਜ਼ਾਰ ਨਹੀਂ ਕੋਈ ਦੇਣ ਲਈ ਤਿਆਰ।
ਮਜ਼ਦੂਰਾਂ ਨੇ ਆਪਣੀ ਮੰਗ ਰੱਖੀ ਹੈ ਕਿ ਜਿੱਥੇ ਕਿਸਾਨਾਂ ਨੂੰ
ਵੜਿੰਗ ਸਾਹਿਬ, ਮਜ਼ਦੂਰਾਂ ਦੀ ਮੰਗ ਹੈ ਕਿ ਕਿਸਾਨਾਂ ਨੂੰ ਮੁਆਵਜ਼ਾ ਮਿਲਦਾ ਹੈ ਪਰ ਮਜ਼ਦੂਰਾਂ ਨੂੰ ਨਹੀਂ।
ਮੈਂ ਤਾਂ ਮੈਂ ਤਾਂ ਕਿਹਾ ਕਿ ਕਿਸਾਨ ਤੇ ਖੇਤ ਮਜ਼ਦੂਰ ਨੂੰ ਮੁਆਵਜ਼ਾ, ਜਿਨ੍ਹਾਂ ਦਾ ਚੁੱਲ੍ਹਾ ਨਹੀਂ ਚੱਲ ਰਿਹਾ, ਜਿੰਨੇ ਚਿਰ ਫਸਲ ਨਹੀਂ ਕੰਮ ਠੀਕ ਹੁੰਦਾ, ਦਿਹਾੜੀ ਨਹੀਂ ਮਿਲਦੀ, ਓਨਾ ਚਿਰ ਹਜ਼ਾਰ ਰੁਪਿਆ ਪਰਿਵਾਰ ਦੇ ਘਰੇ ਜਾਣਾ ਚਾਹੀਦਾ ਡੇਲੀ।
ਉਹ।